ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 28 ਸਤੰਬਰ 2025 ਤੇ ਟਾਈਮ ਕਰੀਬ 7:15 ਦੇ ਹੋਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਦੇ ਬਦਲਦੇ ਮਿਜਾਜ ਨੂੰ ਲੈ ਕੇ ਕਰਾਂਗੇ। ਇੱਕ ਪੱਛਮੀ ਸਿਸਟਮ ਆਉਂਦਾ ਦਿਖਾਈ ਦੇ ਰਿਹਾ, ਜਿਹੜਾ ਅਕਤੂਬਰ ਦੇ ਪਹਿਲੇ ਹਫ਼ਤੇ ਮੀਂਹ ਹਨੇਰੀ ਨੂੰ ਸੱਦਾ ਦੇ ਸਕਦਾ। ਜੇ ਹਾਲ ਫਿਲਹਾਲ ਪਿਛਲੇ 2-4 ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਜ਼ਿਆਦਾਤਰ ਖੁਸ਼ਕ ਤੇ ਹਲਕਾ ਹੁਮਸ ਵਾਲਾ ਬਣਿਆ ਹੋਇਆ ਹੈਗਾ, ਕਿਉਂਕਿ ਇੱਕ ਡੀਪ ਡਿਪਰੈਸ਼ਨ ਸਿਸਟਮ ਜਿਹੜਾ ਗੁਜਰਾਤ ਤੇ ਮਹਾਰਾਸ਼ਟਰ ਦੇ ਉੱਪਰ ਦੀ ਅਰਬ ਸਾਗਰ ਵੱਲ ਨੂੰ ਗੁਜ਼ਰ ਰਿਹਾ ਹੈਗਾ, ਜਿਹਦਾ ਕਰਕੇ ਪੰਜਾਬ ਦੇ ਵਿੱਚ ਵੀ ਪੂਰੇ ਦੀ ਹਵਾ ਮੱਠੀ ਜਿਹੀ ਰਫ਼ਤਾਰ ਨਾਲ ਪਹੁੰਚ ਰਹੀ ਹੈ, ਜਿਹਦਾ ਕਰਕੇ ਹੁਮਸ ਵੱਟ ਵਾਲੀ ਪਸੀਨੇ ਵਾਲੀ ਗਰਮੀ ਜਿਹੜੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਇਹੀ ਮਾਹੌਲ ਅਗਲੇ 4-5 ਦਿਨ ਜਾਰੀ ਰਹਿ ਸਕਦਾ ਹੈਗਾ। ਹਾਲਾਂਕਿ ਕਿਤੇ ਇੱਕਾ ਦੁੱਕਾ ਥਾਂ ਮੀਂਹ ਦੀ ਕਾਰਵਾਈ ਵੀ ਦੁਪਹਿਰ ਵੇਲੇ ਹੋ ਸਕਦੀ ਹੈ। ਅੱਜ ਵੀ ਲੁਧਿਆਣਾ ਸ਼ਹਿਰ ਦੇ ਕਿਤੇ ਆਸੇ-ਪਾਸੇ ਨਿੱਕੀ ਮੋਟੀ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲੀ 10-15 ਮਿੰਟ ਵਾਲੀ। ਤੇ ਇਸ ਤੋਂ ਇਲਾਵਾ ਕੱਲ 29 ਤੇ ਪਰਸੋਂ 30 ਸਤੰਬਰ ਨੂੰ ਵੀ ਪੰਜਾਬ ਦੇ ਵਿੱਚ ਕਿਤੇ ਕਿਤੇ ਦੁਪਹਿਰ ਬਾਅਦ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਕਿਤੇ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਨੂੰ ਅੰਜਾਮ ਦੇ ਸਕਦੇ। ਹਾਲਾਂਕਿ ਵੱਡੇ ਪੱਧਰ ਤੇ ਜ਼ਿਆਦਾ ਮੀਂਹ ਦੀ ਸੰਭਾਵਨਾ ਨਹੀਂ ਹੈਗੀ। ਬਹੁਤੇ ਖੇਤਰਾਂ 'ਚ ਅਗਲੇ 4-5 ਦਿਨ ਮੌਸਮ ਜਿਹੜਾ ਖੁਸ਼ਕ ਤੇ ਹੁਮਸ ਵੱਟ ਗਰਮੀ ਵਾਲਾ, ਜਿਹੜਾ ਮੁੜਕੇ ਪਸੀਨੇ ਵਾਲੀ ਗਰਮੀ ਵਾਲਾ, ਉਹ ਬਣਿਆ ਰਹਿ ਸਕਦਾ ਹੈਗਾ। ਉਸ ਤੋਂ ਬਾਅਦ ਗੱਲ ਕਰੀਏ 5, 6 ਤੇ 7, 5, 6, 7, 8 ਅਕਤੂਬਰ, ਇਹਨਾਂ 3-4 ਦਿਨਾਂ ਦੇ ਵਿੱਚ ਇੱਕ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ ਹੈਗਾ, ਜਿਹੜਾ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਨੂੰ ਹਲਕੇ ਦਰਮਿਆਨੇ ਮੀਂਹ, ਕਿਤੇ ਕਿਤੇ ਤੇਜ਼ ਝੱਟ ਜਾਂ ਭਾਰੀ ਮੀਂਹ ਦੀ ਝੱਟ ਵੀ ਇਸ ਸਿਸਟਮ ਦੇ ਦੌਰਾਨ ਲੱਗ ਸਕਦੀ ਹੈਗੀ। ਲਗਭਗ ਜੰਮੂ ਕਸ਼ਮੀਰ ਤੋਂ ਲੈ ਕੇ ਜਾਂ ਲਹਿੰਦੇ ਪੰਜਾਬ ਦੇ ਬਹੁਤੇ ਇਲਾਕਿਆਂ ਤੋਂ ਲੈ ਕੇ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨੀ ਮੀਂਹ ਦੀ ਸੰਭਾਵਨਾ ਰਹੂਗੀ। ਇੱਕ ਅੱਧੀ ਵਾਰ ਠੰਡੀ ਹਨੇਰੀ ਬਹੁਤੇ ਖੇਤਰਾਂ ਨੂੰ, ਤੇਜ਼ ਠੰਡੀ ਹਨੇਰੀ ਬਹੁਤੇ ਖੇਤਰਾਂ ਨੂੰ ਆਪਣੀ ਲਪੇਟ ਵਿੱਚ ਲੈ ਸਕਦੀ ਹੈ, ਇਦਾਂ ਦੀ ਸੰਭਾਵਨਾ ਲੱਗ ਰਹੀ ਹੈ, ਜਾਪ ਰਹੀ ਹੈਗੀ। ਮਤਲਬ ਕਿ ਹਾਲ ਦੀ ਘੜੀ ਅਸਾਰ ਸਿਸਟਮ ਦੇ ਘਟ ਵੀ ਸਕਦੇ ਆ, ਵੱਧ ਵੀ ਸਕਦੇ ਆ। ਹਾਲ ਦੀ ਘੜੀ ਸਿਸਟਮ ਜਿਹੜਾ ਤਕੜਾ ਲੱਗਦਾ ਜਾਪ ਰਿਹਾ ਹੈਗਾ, ਮਤਲਬ ਕਿ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ ਜਿਹੜਾ 5, 6, 7 ਅਕਤੂਬਰ, ਇਹਨਾਂ ਤਿੰਨ ਦਿਨਾਂ ਵਿੱਚੋਂ ਖਾਸ ਕਰਕੇ ਇੱਕ ਅੱਧੇ ਦਿਨ, ਇੱਕ ਦੋ ਦਿਨ ਜ਼ਿਆਦਾਤਰ ਏਰੀਆ ਵਿੱਚ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਭਾਵੇਂ ਉਹ 5 ਤੇ 6 ਅਕਤੂਬਰ ਨੂੰ ਮਿਲ ਜੇ, ਚਾਹੇ ਉਹ 6 ਜਾਂ 7 ਅਕਤੂਬਰ ਨੂੰ ਮਿਲ ਜੇ, ਦੋਨਾਂ ਤਿੰਨਾਂ ਦਿਨਾਂ ਚੋਂ ਇੱਕ ਦੋ ਦਿਨ ਇਦਾਂ ਦੇ ਹੋਣਗੇ ਜਦੋਂ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ 'ਚ ਹਲਕੇ ਦਰਮਿਆਨੇ ਮੀਂਹ ਹਨੇਰੀ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇਊਗੀ। ਸੋ ਜੰਮੂ ਕਸ਼ਮੀਰ, ਹਿਮਾਚਲ ਦੇ ਵੀ ਕਈ ਖੇਤਰਾਂ 'ਚ ਹਲਕੇ ਤੋਂ ਦਰਮਿਆਨੀ ਮੀਂਹ ਦੀ ਸੰਭਾਵਨਾ ਰਹੂ। ਹਿਮਾਚਲ ਦੇ ਵਿੱਚ ਕਿਤੇ ਕਿਤੇ ਭਾਰੀ ਮੀਂਹ ਦੀ ਸੰਭਾਵਨਾ ਵੀ ਰਹੂਗੀ। ਜੰਮੂ ਕਸ਼ਮੀਰ ਦੇ ਉਚੇਰੇ ਇਲਾਕਿਆਂ ਵਿੱਚ ਪਤਝੜ ਸੀਜ਼ਨ ਦੀ ਜਿਹੜੀ ਪਹਿਲੀ ਬਰਫ਼ਬਾਰੀ ਦਾ ਦੌਰ ਵੀ ਜਿਹੜਾ ਚੰਗਾ ਦੌਰ ਜਿਹੜਾ ਬਰਫ਼ਬਾਰੀ ਦਾ ਉਹ ਦੇਖਣ ਨੂੰ ਮਿਲ ਸਕਦਾ ਗਾ, ਇਦਾਂ ਦੀ ਸੰਭਾਵਨਾ ਜਾਪ ਰਹੀ ਆ। ਸੋ ਹਾਲ ਫਿਲਹਾਲ ਅੱਗੇ ਕੰਟੀਨਿਊ ਚੇਂਜ ਆਉਂਦਾ ਰਹਿਣਾ ਸਿਸਟਮ ਦੇ ਵਿੱਚ, ਕਦੇ ਅਸਾਰ ਘਟ ਗਏ, ਕਦੇ ਵੱਧ ਗਏ, ਉਹਦੇ ਬਾਰੇ ਤੁਹਾਡੇ ਨਾਲ ਅੱਗੇ ਆਉਂਦੇ ਦਿਨਾਂ ਵਿੱਚ ਅਪਡੇਟ ਸਾਂਝੀ ਕਰਦੇ ਰਹਾਂਗੇ। ਜੇ ਅਸਾਰ ਵੱਧਦੇ ਆ ਤਾਂ ਲਗਾਤਾਰ ਤੁਹਾਡੇ ਨਾਲ ਅਲਰਟ ਵੀ ਜਾਣਕਾਰੀ ਜਿਹੜੀ ਸਾਂਝੀ ਕਰ ਦਿੱਤੀ ਜਾਊਗੀ। ਸੋ ਹਾਲ ਫਿਲਹਾਲ ਇੰਨੀ ਕੁ ਅਪਡੇਟ ਹੈ ਜੀ, ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।